ਜਿਹੜਾ ਜਨਕਪੁਰੀ ਦਾ ਮਸਲਾ ਹੈ ਨਾ ਜੀ, ਇਹ ਕੋਈ ਅੱਜ ਨਵਾਂ ਨਹੀਂ ਹੈਗਾ। ਇਹ ਅੱਜ ਤੋਂ ਪਹਿਲੋਂ ਵੀ ਕਈ ਦਫਾ ਇਸ ਜਗ੍ਹਾ ਤੇ ਰੇਡ ਪੈ ਚੁੱਕੀ ਹੈ। ਲੁਧਿਆਣੇ ਦੇ ਵਿੱਚ ਜਨਕਪੁਰੀ ਇੱਕ ਐਸਾ ਵਪਾਰ ਦਾ ਏਰੀਆ ਹੁੰਦਾ ਸੀ, ਇੱਥੇ ਲੋਕ ਵਪਾਰੀ ਲੋਕ ਰਹਿੰਦੇ ਸੀ ਔਰ ਬਹੁਤ ਸਾਰੀਆਂ ਇੱਥੇ ਮੰਡੀਆਂ ਵੀ ਲੱਗਦੀਆਂ ਸੀ ਜੀ। ਔਰ ਅੱਜ ਮੇਰੇ ਖਿਆਲ ਹੈ ਜਨਕਪੁਰੀ ਦੇ ਵਿੱਚ ਜੂਏ ਤੋਂ ਸਿਵਾ ਕੋਈ ਕੰਮ ਨਹੀਂ। ਜਿਹੜੇ ਇੱਥੇ ਮੌਕੇ ਦੇ ਅਫਸਰ ਨੇ, ਮੈਨੂੰ ਉਹਨਾਂ ਤੇ ਬਿਲਕੁਲ ਵਿਸ਼ਵਾਸ ਨਹੀਂ ਜੀ। ਕਿਉਂ ਕਿ ਉਹ ਉਹਨਾਂ ਨਾਲ ਮਿਲੇ ਹੋਏ ਨੇ। ਪੁਲਿਸ ਰੇਡ ਜ਼ਰੂਰ ਮਾਰਦੀ ਹੈ, ਪਰ ਕਰਦੀ ਕੁਛ ਨਹੀਂ ਜੀ। ਗਰੀਬ ਆਦਮੀ ਤੇ ਕਾਰਵਾਈ ਜਿਹੜੀ ਹੈ ਉਹ ਬਹੁਤ ਜਲਦੀ ਹੋ ਜਾਂਦੀ ਹੈ। ਜਿਹੜਾ ਕੋਈ ਵੱਡਾ ਕੋਈ ਮਗਰਮੱਛ ਹੈਗਾ ਹੈ, ਜਿਸ ਦਿਨ ਉਹਦੇ ਤੇ ਕਾਰਵਾਈ ਹੋਏਗੀ ਤੇ ਪੰਜਾਬ ਉਸ ਦਿਨ ਠੀਕ ਹੋ ਜਾਏਗਾ, ਪੰਜਾਬ ਖੁਸ਼ਹਾਲ ਵੀ ਹੋ ਜਾਏਗਾ, ਪੰਜਾਬ ਉਸ ਦਿਨ ਨਸ਼ੇ ਤੋਂ ਮੁਕਤ ਵੀ ਹੋ ਜਾਏਗਾ। ਇਹ ਜੇ ਕਲੰਕ ਖਤਮ ਕਰਨਾ ਹੈ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਜੀ ਲੜਨਾ ਪਏਗਾ।
Jan Hetaishi, TRP नहीं, भरोसा आपका।
ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਸ਼ਹਿਰ ਲੁਧਿਆਣਾ ਤੋਂ ਇੱਕ ਵਾਰੀ ਫੇਰ ਤੁਹਾਡੇ ਨਾਲ ਜੁੜੇ ਹਾਂ ਔਰ ਇਸ ਵੇਲੇ ਦਾ ਮਾਮਲਾ ਹੈ ਜਨਕਪੁਰੀ ਨੂੰ ਲੈ ਕੇ। ਜੀ ਹਾਂ, ਇੱਕ ਸ਼ਹਿਰਦਾਰ ਵੱਲੋਂ ਬੜੇ ਸੰਗੀਨ ਖੁਲਾਸੇ ਕੀਤੇ ਗਏ ਨੇ, ਆਰੋਪ ਲਗਾਏ ਗਏ ਨੇ ਜਨਕਪੁਰੀ ਦੇ ਵਿੱਚ ਕਿ ਸਰੇਆਮ ਜਨਕਪੁਰੀ ਇਲਾਕੇ ਦੇ ਵਿੱਚ ਦੁਕਾਨਾਂ ਦੀ, ਫਿਰ ਚਾਹੇ ਜੂਲਰ ਦੀ ਦੁਕਾਨ ਹੋਵੇ, ਚਾਹੇ ਕੋਈ ਕਰਿਆਨੇ ਦੀ ਦੁਕਾਨ ਹੋਵੇ ਜਾਂ ਕੋਈ ਫੋਟੋ ਕਾਪੀ ਦੀ ਦੁਕਾਨ ਹੋਵੇ, ਉਹਨਾਂ ਦੀ ਆੜ ਦੇ ਵਿੱਚ ਜਿਹੜਾ ਜੂਏ ਖਿਲਾਏ ਜਾ ਰਹੇ ਨੇ। ਸੋ ਇਹ ਸਾਰੇ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਕੀਤੇ ਗਏ ਨੇ, ਜਿਹੜੇ ਉਹਦੇ ਵੱਲੋਂ ਜਿਹੜਾ ਸ਼ਹਿਰਦਾਰ ਹੈ ਜਿਹਨੇ ਖੁਲਾਸੇ ਕੀਤੇ, ਉਹਨੇ ਖੁਦ ਦੱਸਿਆ ਕਿ ਉਹ ਵੀ ਕਿਤੇ ਨਾ ਕਿਤੇ ਭੁਗਤ ਭੋਗੀ ਆ ਔਰ ਤਰੀਕੇ ਨਾਲ ਜਿਹੜੇ ਜੂਏ ਖਿਲਾਉਣ ਵਾਲੇ ਆ, ਉਹਨਾਂ ਨੇ ਬਹਿਲਾ ਕੇ ਫੁਸਲਾ ਕੇ ਇਹਨਾਂ ਤੋਂ ਵੀ 37 ਲੱਖ ਰੁਪਏ ਦੀ ਠੱਗੀ ਕੀਤੀ ਹੈ। ਸੋ ਇਹ ਸਾਰੇ ਮਾਮਲੇ ਦੇ ਖੁਲਾਸੇ ਤੋਂ ਬਾਅਦ ਰਾਜਨੀਤੀ ਬਹੁਤ ਗਰਮਾ ਗਈ ਹੈ। ਸੋ ਅਸੀਂ ਪਹੁੰਚੇ ਹਾਂ ਇਸ ਟਾਈਮ ਹਲਕਾ ਸੈਂਟਰ ਦੇ ਵਿੱਚ, ਜਿੱਥੇ ਇਹ ਇਲਾਕਾ ਪੈਂਦਾ ਹੈ, ਉੱਥੇ ਵਿਪਕਸ਼ ਦੇ ਜਿਹੜੇ ਨੇਤਾ ਹੈਗੇ ਆ ਔਰ ਹਲਕਾ ਇੰਚਾਰਜ ਹੈ ਜਿਹੜੇ ਭਾਜਪਾ ਦੇ ਗੁਰਦੇਵ ਸ਼ਰਮਾ ਦੇਬੀ ਕੋਲ ਪੁੱਛਾਂਗੇ ਕਿ ਕਿਹੜੀ ਮਾਹੌਲ ਹੈ ਔਰ ਇਹ ਜਿਹੜਾ ਖੁਲਾਸਾ ਕੀਤਾ ਇਸ ਦੇ ਬਾਰੇ ਕੀ ਕਹਿਣਾ ਚਾਹਣਗੇ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਕੀ ਕਹਿਣਾ ਚਾਹੋਗੇ? ਮਾਮਲਾ ਸੰਗੀਨ ਹੈ, ਤੁਹਾਡੇ ਨੋਟਿਸ 'ਚ ਵੀ ਆ ਚੁੱਕਾ ਹੈ।
ਦੇਖੋ ਸ਼ਰਮਾ ਜੀ, ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਇਹ ਜਿਹੜਾ ਜਨਕਪੁਰੀ ਦਾ ਮਸਲਾ ਹੈ ਨਾ ਜੀ, ਇਹ ਕੋਈ ਅੱਜ ਨਵਾਂ ਨਹੀਂ ਹੈਗਾ ਇਹ ਅੱਜ ਤੋਂ ਪਹਿਲੋਂ ਵੀ ਕਈ ਦਫਾ ਇਸ ਜਗ੍ਹਾ ਤੇ ਰੇਡ ਪੈ ਚੁੱਕੀ ਹੈ ਔਰ ਪੁਲਿਸ ਨੇ ਕਾਰਵਾਈ ਵੀ ਕੀਤੀ ਹੈ
ਜੀ। ਜੀ।
ਪੁਲਿਸ ਰੇਡ ਜ਼ਰੂਰ ਮਾਰਦੀ ਹੈ, ਪਰ ਕਰਦੀ ਕੁਛ ਨਹੀਂ ਕਿਉਂਕਿ ਮੈਂ ਪਿਛਲੇ 10 ਸਾਲ ਤੋਂ ਦੇਖ ਰਿਹਾ ਘੱਟੋ ਘੱਟ 10 ਸਾਲ ਤੋਂ
ਜੀ। ਜੀ,
ਇੱਥੇ ਰੇਡਾਂ ਵੀ ਪੈਂਦੀਆਂ ਨੇ ਔਰ ਬਹੁਤ ਸਾਰੇ ਲੋਕ ਜਿਹੜੇ ਨੇ ਇੱਥੋਂ ਬਰਬਾਦ ਹੋਏ ਨੇ।
ਜੀ। ਬਿਲਕੁਲ।
ਔਰ ਉਹ ਸ਼ਰੇਆਮ ਕਹਿੰਦੇ ਨੇ ਵੀ ਇੱਥੇ ਜੂਆ ਚੱਲਦਾ ਹੈ। ਕੰਪਲੇਂਟਾਂ ਜਾਂਦੀਆਂ ਨੇ ਪਰ ਸ਼ਰਮ ਦੀ ਗੱਲ ਇਹ ਵੇ ਕਿ ਪੁਲਿਸ ਕਾਰਵਾਈ ਜ਼ਰੂਰ ਕਰਦੀ ਹੈ, ਸਿਰਫ ਇੱਕ ਦਿਨ ਵਾਸਤੇ।
ਜੀ। ਆਈ ਵਾਸ਼।
ਆਈ ਵਾਸ਼ ਕਰਦੀ ਹੈ।
ਜੀ।
ਔਰ ਦੂਸਰੇ ਦਿਨ ਫਿਰ ਉਹ ਕੰਮ ਸਟਾਰਟ ਹੋ ਜਾਂਦਾ ਹੈ।
ਜੀ।
ਮੈਂ ਤੇ ਆਪ ਇਹ ਚਾਹੁੰਦਾ ਸ਼ਰਮਾ ਜੀ, ਦੇਖੋ, ਸਾਡੇ ਲੁਧਿਆਣੇ ਦੇ ਸੀਪੀ ਸਾਹਿਬ ਸਵਪਨ ਸ਼ਰਮਾ ਜੀ ਬਹੁਤ ਸਖਤ ਨੇ।
ਜੀ।
ਸਾਨੂੰ ਇਹਨਾਂ ਤੇ ਮਾਣ ਵੀ ਹੈ ਵੀ ਇਹ ਜਿਹੜਾ ਜਨਕਪੁਰੀ ਦਾ ਵਾਕਿਆ ਹੋਇਆ ਜਿਹੜੇ ਇੱਥੇ ਜੂਏ ਦੇ ਅੱਡੇ ਚੱਲ ਰਹੇ ਨੇ, ਬਹੁਤ ਬਰੀਕੀ ਦੇ ਨਾਲ ਇਹਦੀ ਜਾਂਚ ਕਰਨੀ ਚਾਹੀਦੀ ਹੈ।
ਜੀ।
ਔਰ ਜਦੋਂ ਜਾਂਚ ਕਰਨਗੇ ਨਾ, ਸੀਪੀ ਸਾਹਿਬ ਆਪ ਜਾਂਚ ਕਰਨਗੇ। ਦੇਖੋ, ਜਿਹੜੇ ਇਸ ਏਰੀਏ ਦੇ ਕੁਝ ਪੁਲਿਸ ਅਫਸਰ ਨੇ, ਮੈਨੂੰ ਤੇ ਉਹਨਾਂ ਦੇ ਇੱਕ ਪੈਸਾ ਵੀ ਵਿਸ਼ਵਾਸ ਨਹੀਂ ਹੈਗਾ ਵੀ ਉਹ ਇਹਨਾਂ ਤੇ ਕੋਈ ਕਾਰਵਾਈ ਕਰਨਗੇ। ਉਹ ਤੇ ਪਰਦੇ ਪਾ ਸਕਦੇ ਨੇ। ਜਿਹੜੇ ਇੱਥੋਂ ਦੇ ਪੁਰਾਣੇ ਐਮਐਲਏ ਸਾਹਿਬ ਰਹੇ ਨੇ, ਉਹਨਾਂ ਦੇ ਸਪੋਰਟਰ ਵੀ ਰਹੇ ਨੇ।
ਓਕੇ।
ਔਰ ਅਸੀਂ ਦੇਖਿਆ ਉਹਨਾਂ ਨੂੰ ਬਚਾਉਂਦੇ ਵੀ ਰਹੇ ਨੇ। ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਪਰ ਇਹ ਰਾਜਨੀਤੀ ਤੋਂ ਬਗੈਰ, ਪੁਲਿਸ ਅਫਸਰਾਂ ਤੋਂ ਬਗੈਰ, ਜਿੰਨਾ ਜਨਕਪੁਰੀ ਦੇ ਵਿੱਚ ਲੁੱਟ ਖਸੁੱਟ ਹੋ ਰਹੀ ਹੈ ਜਿਸ ਤਰੀਕੇ ਦੇ ਨਾਲ ਉੱਥੇ ਜੂਆ ਕਈ ਸਾਲਾਂ ਤੋਂ ਚੱਲ ਰਿਹਾ ਹੈ।
ਜੀ।
ਦੇਖੋ, ਲੁਧਿਆਣੇ ਦੇ ਵਿੱਚ ਜਨਕਪੁਰੀ ਇੱਕ ਐਸਾ ਵਪਾਰ ਦਾ ਏਰੀਆ ਹੁੰਦਾ ਸੀ। ਇੱਥੇ ਵਪਾਰੀ ਲੋਕ ਰਹਿੰਦੇ ਸੀ ਔਰ ਬਹੁਤ ਸਾਰੀਆਂ ਇੱਥੇ ਮੰਡੀਆਂ ਵੀ ਲੱਗਦੀਆਂ ਸੀ।
ਜੀ। ਜੀ।
ਔਰ ਅੱਜ ਮੇਰੇ ਖਿਆਲ ਹੈ ਜਨਕਪੁਰੀ ਦੇ ਵਿੱਚ ਜੂਏ ਤੋਂ ਸਿਵਾ ਕੋਈ ਕੰਮ ਨਹੀਂ।
ਜੀ।
ਮੈਂ ਤੇ ਸੀਪੀ ਸਾਹਿਬ ਅੱਗੇ ਰਿਕੁਐਸਟ ਕਰਾਂਗਾ ਕਿ ਸੀਪੀ ਸਾਹਿਬ, ਜਿਸ ਏਰੀਆ ਨੂੰ ਬਚਾਉਣਾ ਚਾਹੁੰਦੇ ਹੋ, ਗਰੀਬ ਲੋਕਾਂ ਨੂੰ ਬਚਾਉਣਾ ਚਾਹੁੰਦੇ ਹੋ, ਉੱਥੇ ਦੇਖੋ ਰੇਹੜੀਆਂ ਵਾਲੇ ਨੇ, ਉਹ ਉੱਥੇ ਲਾਟਰੀਆਂ ਪਾ ਕੇ, ਜੂਆ ਖੇਡ ਕੇ ਆਪਣੇ ਪੈਸੇ ਬਰਬਾਦ ਕਰ ਰਹੇ ਨੇ।
ਜੀ। ਜੀ।
ਬਹੁਤ ਸਾਰੇ ਘਰ ਇਸ ਜਨਕਪੁਰੀ ਨੇ ਤਬਾਹ ਕਰਕੇ ਰੱਖ ਦਿੱਤੇ।
ਜੀ ਸਰ, ਜਿਹੜਾ ਸ਼ਹਿਰਦਾਰ ਹੈ, ਗੱਲ ਤੁਹਾਡੀ ਸਹੀ ਹੈ ਕਿ ਉਹਦੇ ਵੱਲੋਂ ਇਹ ਆਰੋਪ ਲਗਾਏ ਗਏ ਹੈ ਕਿ ਔਨ ਸਕਰੀਨ ਕੈਮਰਾ ਕਿ ਦਾਣਾ ਚੱਲਦਾ ਹੈ। ਸੋ ਦਾਣਾ ਵਰਡ ਆਪਾਂ ਸਮਝ ਸਕਦੇ ਹਾਂ ਕਿ ਜਿਹੜਾ ਦਾਣਾ ਵਰਡ ਹੈ, ਉਹ ਇੱਕ ਗੂੜ੍ਹ ਵਰਡ ਹੈਗਾ, ਇਹ ਜਿਹੜਾ ਸੱਟੇਬਾਜ਼ਾਰੀ ਦਾ, ਔਰ ਉੱਥੇ ਦੇ ਖਾਸ ਕਰਕੇ ਇੱਕ ਜੇ ਕਹਿ ਲਈਏ ਮਿਡਲ ਸੈਗਮੈਂਟ ਜਾਂ ਆਮ ਜਨਤਾ ਦੇ ਵਿੱਚ, ਕਿਉਂਕਿ ਇਹ ਪੁਰਾਣਾ ਸ਼ਬਦ ਚੱਲਦਾ ਰਿਹਾ, ਕੋਈ ਸੀਕ੍ਰੇਟ ਵਰਡ ਹੈ ਇੱਕ ਤਰ੍ਹਾਂ ਦਾ, ਦਾਣਾ ਚੱਲਦਾ। ਔਰ ਜਿਵੇਂ ਕਿ ਤੁਸੀਂ ਵੀ ਖੁਲਾਸਾ ਕਰ ਰਹੇ ਹੋ ਕਿ ਉਦਾਂ ਹੀ ਉਸ ਸ਼ਖਸ ਵੱਲੋਂ ਵੀ ਇਹ ਕਲੀਅਰ ਕਿਹਾ ਗਿਆ ਕਿ 2009 ਤੋਂ ਇੱਥੇ ਜਿਹੜਾ ਹੈਗਾ ਜੂਆ ਖਿਡਾਇਆ ਜਾ ਰਿਹਾ। ਸਰ, ਤੁਸੀਂ ਲੰਬੇ ਸਮੇਂ ਤੋਂ ਐਜ਼ ਏ ਵਿਪਕਸ਼ ਇਸ ਸੀਟ ਤੇ ਕਾਬਜ਼ ਹੋ। ਮੈਂ ਉਸ ਗੁਰਦੇਵ ਸ਼ਰਮਾ ਦੇਬੀ ਨੂੰ ਵੀ ਜਾਣਦਾ ਜਿਨੇ ਹੁਣੇ ਪਿਛਲੇ ਦਿਨੀ ਜਦੋਂ ਇਲੈਕਸ਼ਨਾਂ ਦੇ ਵਿੱਚ ਆਪਣੇ ਹੀ ਕਾਉਂਸਲਰ ਦੇ ਹੱਕ ਦੇ ਵਿੱਚ ਖੜੇ ਹੋ ਕੇ, ਜਦੋਂ ਸ਼ਰਾਬ ਦੇ ਇਲਜ਼ਾਮ ਲੱਗੇ ਸੀ ਤੇ ਹਿੰਮਤ ਰੱਖੀ, ਮਤਲਬ ਆਪੋਜੀਸ਼ਨ 'ਚ ਬਹਿ ਕੇ ਰਾਤ ਨੂੰ ਧਰਨੇ ਲਾਤੇ, ਸੀਪੀ ਦੇ ਆਫਿਸ ਦੇ ਬਾਹਰ ਧਰਨੇ ਲਾਤੇ ਤੇ ਆਪਣੀ ਗੱਲ ਮਨਵਾ ਕੇ ਉੱਠਿਆ। ਤੇ ਉਹ ਗੁਰਦੇਵ ਸ਼ਰਮਾ ਦੇਬੀ ਅੱਜ ਇਹ ਗੱਲ ਕਹਿ ਰਿਹਾ ਕਿ 10 ਸਾਲਾਂ ਤੋਂ ਸਾਨੂੰ ਪਤਾ ਹੈ ਚੱਲ ਚੱਲ ਰਹੀ ਹੈ, ਕਾਰਵਾਈ ਹੁੰਦੀ ਹੈ, ਖਾਨਾ ਪੂਰਤੀ ਲਈ ਹੁੰਦੀ ਹੈ। ਮਤਲਬ ਮੈਨੂੰ ਅੱਜ ਦੋ ਗੱਲਾਂ 'ਚ ਬੜਾ ਫਰਕ ਨਜ਼ਰ ਆ ਰਿਹਾ, ਜਾਂ ਤਾਂ ਉਸ ਗੁਰਦੇਵ ਸ਼ਰਮਾ ਦੇਬੀ ਨੂੰ ਅਸੀਂ ਨਹੀਂ ਜਾਣਦੇ ਜਾਂ ਇਸ ਨੂੰ ਨਹੀਂ ਜਾਣਦੇ।
ਦੇਖੋ ਸ਼ਰਮਾ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਹੜੇ ਇਹ ਕੰਮ ਨੇ, ਇਹ ਸ਼ਾਸਨ ਔਰ ਪ੍ਰਸ਼ਾਸਨ ਦੋਨਾਂ ਦੇ ਹੁੰਦੇ ਨੇ।
ਜੀ, ਜੀ ਜੀ।
ਅਸੀਂ ਕਿਸੇ ਨਾਲ ਲੜਾਈ ਨਹੀਂ ਲੜ ਸਕਦੇ।
ਜੀ।
ਅਸੀਂ ਅਫਸਰਾਂ ਨੂੰ ਦੱਸ ਸਕਨੇ ਆ ਵੀ ਇਸ ਜਗ੍ਹਾ ਤੇ ਚਿੱਟਾ ਵਿਕ ਰਿਹਾ ਹੈ ਜਾਂ ਇਸ ਜਗ੍ਹਾ ਦੇ ਉੱਪਰ ਜੂਏ ਖੇਲੇ ਜਾ ਰਹੇ ਨੇ। ਔਰ ਮੈਂ ਹੁਣ ਤੁਹਾਨੂੰ ਕਹਿ ਰਿਹਾ ਨਾ ਜੀ, ਮੈਂ ਸੀਪੀ ਸਾਹਿਬ ਅੱਗੇ ਪ੍ਰਾਰਥਨਾ ਕਰ ਰਿਹਾ ਇਸ ਤੋਂ ਵੱਧ ਤੇ ਮੈਂ ਕੁਝ ਨਹੀਂ ਕਰ ਸਕਦਾ।
ਜੀ,
ਮੈਂ ਕਿਸੇ ਦੇ ਗਲ ਨਹੀਂ ਪੈ ਸਕਦਾ।
ਜੀ।
ਮੈਂ ਜੋ
ਤੇ ਉਹ ਗੁਰਦੇਵ ਸ਼ਰਮਾ ਦੇਬੀ ਕੋਈ ਤੁਹਾਡਾ ਜੁੜਵਾ ਭਰਾ ਸੀਗਾ ਜਿਹੜਾ ਗਲ ਵੀ ਪੈ ਗਿਆ ਸੀ ਉਦੋਂ ਅੱਧੀ ਰਾਤੀ, ਅੰਗਦ ਦੀ ਤਰ੍ਹਾਂ ਪੈਰ ਜਮਾ ਕੇ ਬਹਿ ਗਿਆ ਸੀ ਕਿ ਉੱਥੇ ਧਰਨਾ ਲਾ ਕੇ ਬਹਿ ਗਿਆ ਸੀ, ਉਹ ਫਿਰ ਕੋਈ ਡੁਪਲੀਕੇਟ ਸੀਗਾ ਤੁਹਾਡਾ, ਏਆਈ ਵੱਲੋਂ ਬਣਿਆ ਹੋਇਆ ਸੀ?
ਦੇਖੋ, ਮੈਂ ਅੱਜ ਪਬਲਿਕ ਦੇ ਵਾਸਤੇ, ਪਬਲਿਕ ਨੂੰ ਬਚਾਉਣ ਵਾਸਤੇ, ਗਰੀਬ ਲੋਕਾਂ ਨੂੰ ਬਚਾਉਣ ਵਾਸਤੇ ਮੈਂ ਧਰਨਾ ਲਾਉਣ ਨੂੰ ਵੀ ਤਿਆਰ ਹਾਂ, ਮੈਂ ਲੜਨ ਨੂੰ ਵੀ ਤਿਆਰ ਹਾਂ। ਪਰ ਜਿਹੜੇ ਲੋਕਾਂ ਦੇ ਨਾਲ ਇਹ ਲੜਾਈ ਹੈ, ਜੇ ਪੁਲਿਸ ਉਹਦਾ ਸਾਥ ਦੇਗੀ, ਲੋਕਲ ਐਮਐਲਏ ਉਹਨਾਂ ਦਾ ਸਾਥ ਦੇਣਗੇ, ਤੇ ਉਹਦੇ 'ਚ ਦੇਬੀ ਕੀ ਕਰ ਸਕਦਾ ਹੈ?
ਜੀ ਜੀ, ਜੀ, ਨਹੀਂ, ਦੇਬੀ ਕੱਲਾ ਦੇਬੀ ਨਹੀਂ ਨਾ, ਦੇਬੀ ਪੰਜਾਬ ਕੋਸ਼ਾਧਿਅਕਸ਼ ਹੈਗਾ ਜੀ BJP ਦਾ। BJP ਉਹ ਪਾਰਟੀ ਹੈ ਜਿਹਦੇ ਤੇ ਅਕਸਰ ਆਰੋਪ ਲੱਗਦੇ ਰਹਿੰਦੇ ਆ ਕਿ ਉਹ ਸਰਕਾਰੀ ਤੰਤਰ ਦਾ, ਸਰਕਾਰੀ ਮਸ਼ੀਨਰੀ ਦਾ ਵੀ ਬੜਾ ਸਹੀ ਇਸਤੇਮਾਲ ਕਰਦਾ ਹੈ। ਤੇ ਉਸ ਤੋਂ ਬਾਅਦ ਦੇਬੀ ਏਦਾਂ ਦੀ ਗੱਲ ਕਰ ਰਿਹਾ ਹੋਵੇ, ਮੈਨੂੰ ਤਾਂ ਇਹ ਹੈਰਾਨੀ ਹੈ। ਮੈਨੂੰ ਇਹ ਲੱਗ ਰਿਹਾ ਕਿ ਕ੍ਰੈਡਿਟ ਵਾਰ ਦੀ ਵਾਰ ਲੱਗੀ ਕਿ ਕੋਈ ਉੱਠ ਕੇ ਆਇਆ ਨਹੀਂ, ਜਾਂ ਸ਼ਾਇਦ ਕੋਈ ਤੁਹਾਡਾ ਆਪਣਾ ਨਹੀਂ ਠੱਗਿਆ ਗਿਆ, ਕੋਈ ਤੁਹਾਡਾ ਆਪਣਾ ਨਹੀਂ ਲੁੱਟਿਆ ਗਿਆ, ਤਾਂ ਕਰਕੇ ਤੁਹਾਨੂੰ ਸੇਕ ਨਹੀਂ ਲੱਗਿਆ, ਤੁਸੀਂ ਦੂਰੋਂ ਦੂਰੋਂ ਗੱਲਾਂ ਕਰ ਰਹੇ ਹੋ। ਜਾਂ ਹੋ ਸਕਦਾ ਕਿਤੇ ਨਾ ਕਿਤੇ ਉਹਦੇ ਵਿੱਚ ਵਿਪਕਸ਼ ਦੇ ਤੌਰ ਤੇ ਤੁਹਾਡੀ ਵੀ, ਜਿਵੇਂ ਇਲਜ਼ਾਮ ਲੱਗਦੇ ਰਹੇ ਨੇ ਪਿਛਲੇ ਕਿ ਦੇਬੀ ਦਾ ਵੀ ਪੂਰਾ ਰੋਲ ਹੈ, ਸਹਿਯੋਗ ਹੈ ਇਸ ਕੰਮਾਂ ਨੂੰ ਅੰਜਾਮ ਦੇਣ ਦੇ ਵਿੱਚ, ਕਿਉਂਕਿ ਦੇਖੋ ਜੇ ਵਿਪਕਸ਼ ਨਹੀਂ ਬੋਲੇਗਾ ਤੇ ਲੋਕ ਤਾਂ ਇਹੀ ਕਹਿਣਗੇ ਕਿ ਭਾਈ ਵਿਪਕਸ਼ ਵੀ ਨਾਲ ਰਲਿਆ ਹੋਇਆ।
ਦੇਖੋ, ਮੈਂ ਸ਼ਰਮਾ ਜੀ ਅੱਜ ਬੋਲ ਰਿਹਾ ਮੈਂ ਸੀਪੀ ਸਾਹਿਬ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਕਰਨਾ ਕਿ ਲੁਧਿਆਣਾ ਦੇ ਵਿੱਚ, ਜਨਕਪੁਰੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਲੁੱਟ ਖਸੁੱਟ ਹੋ ਰਹੀ ਹੈ, ਜਿਸ ਤਰੀਕੇ ਦੇ ਨਾਲ ਸੱਟੇਬਾਜ਼ੀ ਹੋ ਰਹੀ ਹੈ ਔਰ ਲੋਕਾਂ ਨੂੰ ਲੁੱਟਿਆ ਜਾ ਰਿਹਾ ਹੈ, ਲੋਕਾਂ ਦੇ ਘਰ ਬਰਬਾਦ ਹੋ ਰਹੇ ਨੇ।
ਜੀ, ਜੀ ਜੀ, ਜੀ, ਸੀਪੀ ਸਾਹਿਬ ਨੂੰ ਤਾਂ 2 ਦਿਨ ਹੋਏ ਆ ਜੀ ਆਏ, ਕੀ ਤੁਸੀਂ ਉਹਨਾਂ ਨੂੰ ਅੰਕੜੇ, ਡਾਟਾ ਦਿਓਗੇ?
ਬਿਲਕੁਲ, ਬਿਲਕੁਲ।
ਤੁਹਾਡੇ ਕੋਲ ਹੈਗੇ ਆ?
ਸੀਪੀ ਸਾਹਿਬ ਬਹੁਤ ਲੁਧਿਆਣੇ 'ਚ ਪੁਰਾਣੇ ਪਹਿਲੋਂ ਰਹਿ ਕੇ ਗਏ ਨੇ ਸਾਰੇ ਲੁਧਿਆਣੇ ਨੂੰ ਜਾਣਦੇ ਨੇ ਔਰ ਉਹਨਾਂ ਦੇ ਕੋਲ ਹਰ ਚੀਜ਼ ਦਾ ਰਿਕਾਰਡ ਵੀ ਹੋਏਗਾ।
ਜੀ। ਜੀ। ਜੀ।
ਔਰ ਮੈਂ ਇਹ ਗੱਲ ਜ਼ਰੂਰ ਕਹਾਂਗਾ ਵੀ ਇਹਨਾਂ ਦੀ ਜਿਹੜੀ ਇਨਕੁਆਇਰੀ ਹੈ ਨਾ, ਉਹ ਜ਼ਰੂਰ ਕੀਤੀ ਜਾਵੇ।
ਜੀ,
ਉਹਦੇ ਵਿੱਚ ਕੋਈ ਵੀ ਗੁਨਾਹਗਾਰ ਹੈ, ਚਾਹੇ ਉਹਦੇ ਚ ਕਿਸੇ ਵੀ ਪਾਰਟੀ ਦਾ ਜਾਂ ਕੋਈ ਵੀ ਅਫਸਰ ਜੇ ਗੁਨਾਹਗਾਰ ਹੈ ਤੇ ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ। ਜੀ। ਉਹਦੇ ਵਿੱਚ ਕੋਈ ਵੀ ਹੋਵੇ, ਲੋਕੀ ਕਿਸੇ ਤੇ ਵੀ ਇਲਜ਼ਾਮ ਲਾ ਸਕਦੇ ਨੇ, ਝੂਠਾ ਪ੍ਰਚਾਰ ਕਰ ਸਕਦੇ ਨੇ। ਅਸੀਂ ਝੂਠਾ ਪ੍ਰਚਾਰ ਨਹੀਂ ਕਰ ਰਹੇ। ਅਸੀਂ ਇਹ ਕਹਿ ਰਹੇ ਹਾਂ ਵੀ ਤੁਸੀਂ ਇਹਦੀ ਇਨਕੁਆਇਰੀ ਕਰੋ। ਜੀ। ਇਨਕੁਆਇਰੀ ਕਰਕੇ ਜੋ ਬਣਦੀ ਕਾਰਵਾਈ ਹੈ, ਸਖਤ ਤੋਂ ਸਖਤ ਕਾਰਵਾਈ ਕਰੋ ਵੀ ਪੰਜਾਬ ਦੇ ਵਿੱਚ, ਲੁਧਿਆਣਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਇਹ ਜਨਕਪੁਰੀ ਦੇ ਵਿੱਚ ਜੂਏ ਖਿਡਵਾ ਕੇ ਲੁੱਟਿਆ ਜਾ ਰਿਹਾ ਹੈ, ਲੋਕਾਂ ਨੂੰ, ਲੋਕਾਂ ਦੇ ਘਰ ਬਰਬਾਦ ਕੀਤੇ ਜਾ ਰਹੇ ਨੇ। ਜੀ। ਤੇ ਇਸ ਲੋਕਾਂ ਨੂੰ ਬਰਬਾਦੀ ਤੋਂ ਬਚਾਉਣ ਵਾਸਤੇ ਮੈਂ ਖੜਾ ਹਾਂ।
ਤੇ ਜੇ ਕੱਲ ਨੂੰ ਸੀਪੀ ਸਾਹਿਬ ਤੁਹਾਡੀ, ਜਿਵੇਂ ਤੁਸੀਂ ਕਿਹਾ ਮੈਂ ਅਪੀਲ ਕਰਦਾ, ਕੱਲ ਨੂੰ ਤੁਹਾਡੀ ਅਪੀਲ ਤੇ ਕੋਈ ਜ਼ਿਆਦਾ ਗੌਰ ਨਹੀਂ ਫਰਮਾਇਆ ਜਾਂਦਾ ਤੇ ਕੀ ਜਨਤਾ ਇਦਾਂ ਹੀ ਲੁੱਟਦੀ ਰਹੇਗੀ? ਜਿਹੜੇ ਤੁਸੀਂ ਇੱਥੇ, ਤੁਸੀਂ ਸਭ ਤੋਂ ਸਟਰੋਂਗ ਸੱਤਾਧਾਰੀ ਹੈਗੇ ਹੋ ਇੱਥੇ, ਵਿਪਕਸ਼ ਦੇ ਵਿੱਚ ਹੈਗੇ ਹੋ, ਤੇ ਜੇ ਖੁਦਾ ਕਦੀ ਤੁਹਾਨੂੰ ਵੀ ਮੌਕਾ ਮਿਲੇ ਤੇ ਜਨਕਪੁਰ ਇਲਾਕਾ ਤੁਹਾਡੇ ਹੀ ਹਲਕੇ 'ਚ ਆਏਗਾ। ਠੀਕ ਹੈ, ਇੰਨੀ ਦੇਰ ਦੀ ਕਾਮਯਾਬੀ ਨਹੀਂ ਮਿਲੀ, ਪਰ ਤੁਸੀਂ ਓਨੇ ਸਟਰੋਂਗ ਹਰ ਵਾਰੀ ਇਲੈਕਸ਼ਨ ਲੜ ਰਹੇ ਹੋ, 10 ਕੁ ਸਾਲਾਂ ਤੋਂ ਤਾਂ ਲੜ ਹੀ ਰਹੇ ਹੋ, ਮੇਰੇ ਸਾਹਮਣੇ ਮੈਂ ਦੇਖ ਹੀ ਰਿਹਾ। ਤਾਂ ਕੀ ਜਨਤਾ ਇਦਾਂ ਹੀ ਲੁੱਟਦੀ ਰਹੇਗੀ?
ਸ਼ਰਮਾ ਜੀ, ਮੈਂ ਬਿਲਕੁਲ ਜਨਤਾ ਨੂੰ ਲੁੱਟਣ ਨਹੀਂ ਦਿਆਂਗਾ। ਜੀ। ਜੇ ਪੁਲਿਸ ਕਾਰਵਾਈ ਨਹੀਂ ਕਰੇਗੀ, ਮੈਂ ਅੱਜ ਸੀਪੀ ਸਾਹਿਬ ਅੱਗੇ ਪ੍ਰਾਰਥਨਾ ਕਰ ਰਿਹਾ ਜੀ ਵੀ ਜਿਹੜਾ ਵੀ ਇਹ ਵਾਕਿਆ ਹੋਇਆ ਹੈ, ਜੀ, ਇਹਦੇ ਤੋਂ ਸੀਰੀਅਸ ਹੋ ਕੇ ਇਹਦੇ ਤੇ ਧਿਆਨ ਦਿੱਤਾ ਜਾਵੇ। ਜਿਹੜੇ ਗੁਨਾਹਗਾਰ ਨੇ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੀ। ਜੇ ਪੁਲਿਸ ਕਾਰਵਾਈ ਨਹੀਂ ਕਰੇਗੀ, ਜੀ, ਔਰ ਮੈਂ ਤੁਹਾਡੇ ਨਾਲ, ਤੁਹਾਨੂੰ ਅੱਜ ਇੱਕ ਵਚਨ ਦੇਣਾ ਜੀ ਕਿ ਮੈਂ ਇਹ ਜਿਹੜਾ ਅੱਡੇ ਚੱਲ ਰਹੇ ਨੇ, ਜੀ, ਮੈਂ ਇਹ ਅੱਡੇ ਬਿਲਕੁਲ ਨਹੀਂ ਚੱਲਣ ਦਿਆਂਗਾ। ਜੀ। ਇਹਦੇ ਚ ਕੋਈ ਵੀ ਗੁਨਾਹਗਾਰ ਹੋਏਗਾ, ਉਹ ਬਖਸ਼ਿਆ ਨਹੀਂ ਜਾਏਗਾ, ਪਰ ਤੁਸੀਂ ਮੇਰਾ ਸਾਥ ਦੇਣਾ। ਜੀ। ਤੁਹਾਡੇ ਮੀਡੀਆ ਦਾ ਜਿਹੜਾ ਸਾਥ, ਮੀਡੀਆ ਇੱਕ ਐਸਾ ਥੰਮ੍ਹ ਹੈ ਜਿਹੜਾ ਲੋਕਾਂ ਦੇ ਵਿੱਚ ਹਰ ਗੱਲ ਜਿਹੜੀ ਪਹੁੰਚਾਈ ਜਾ ਸਕਦੀ ਹੈ। ਔਰ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵੀ ਜਦੋਂ ਸੀਪੀ ਸਾਹਿਬ ਜੇ ਕੋਈ ਕਾਰਵਾਈ ਕਰਨਗੇ ਨਾ ਜੀ, ਜੀ, ਤੇ ਇਹਦੇ ਵਿੱਚ ਹੋਰ ਬਹੁਤ ਸਾਰੇ ਲੋਕ ਆਣਗੇ। ਅੱਛਾ। ਅੱਜ ਲੋਕ ਡਰਦੇ ਨੇ ਇਹਨਾਂ ਲੋਕਾਂ ਤੋਂ, ਕਿਉਂ ਕਿ ਇਹਨਾਂ ਦੇ ਪੁਲਿਸ ਅਫਸਰਾਂ ਨਾਲ ਵੀ ਸਾਠ-ਗਾਂਠ ਪੂਰੀ ਹੈ। ਜੀ। ਔਰ ਜਿਹੜੇ ਪੁਰਾਣੇ ਐਮਐਲਏ ਰਹੇ ਨੇ ਇੱਥੇ, ਉਹਨਾਂ ਨਾਲ ਵੀ, ਕਾਂਗਰਸ ਦੇ ਟਾਈਮ ਤੇ ਵੀ ਉਹਨਾਂ ਨਾਲ ਸਾਠ-ਗਾਂਠ ਪੂਰੀ ਸੀ। ਪੁਰਾਣਾ ਰਿਕਾਰਡ ਕੱਢ ਕੇ ਦੇਖ ਲਓ।
ਜਿਸ ਬੰਦੇ ਨਾਲ ਠੱਗੀ ਹੋਈ, ਉਹਨੇ ਵੀ ਪੰਨਾ ਜੁਐਲਰ ਕੋਈ ਦੁਕਾਨ ਹੈ, ਉਹਦਾ ਖੁੱਲ੍ਹ ਕੇ ਨਾਮ ਲਿੱਤਾ। ਫਿਰ ਉਹਨੇ ਇਹ ਵੀ ਦੱਸਿਆ ਕਿ ਅੱਜ ਕੱਲ ਕਿਉਂਕਿ ਭੇਦ ਖੁੱਲਣ ਤੋਂ ਬਾਅਦ ਉਹਨੇ ਅੰਦਰਲੀ ਤਸਵੀਰਾਂ ਤੱਕ ਬਾਹਰ
ਸ਼ਰਮਾ ਜੀ, ਇੱਥੇ ਕਈ ਪੰਨਾ ਜੁਐਲਰ ਨਿਕਲਣਗੇ। ਜੀ। ਮੈਂ ਤੇ ਚਾਹਨਾ ਸੀਪੀ ਸਾਹਿਬ ਨੂੰ ਇਨਕੁਆਇਰੀ ਕਰੋ, ਕਾਰਵਾਈ ਕਰੋ। ਜੀ। ਜਿਹੜੇ ਇੱਥੇ ਮੌਕੇ ਦੇ ਅਫਸਰ ਨੇ, ਮੈਨੂੰ ਉਹਨਾਂ ਤੇ ਬਿਲਕੁਲ ਵਿਸ਼ਵਾਸ ਨਹੀਂ। ਜੀ। ਕਿਉਂ ਕਿ ਉਹ ਉਹਨਾਂ ਨਾਲ ਮਿਲੇ ਹੋਏ ਨੇ। ਓਕੇ। ਪੁਲਿਸ ਤੋਂ ਮਿਲਣ ਤੋਂ ਬਗੈਰ ਕੋਈ ਵੀ ਐਸਾ ਕੰਮ ਨਹੀਂ ਹੋ ਸਕਦਾ। ਜੀ। ਔਰ ਪੁਲਿਸ 1001% ਮਿਲੀ ਹੋਈ ਹੈ। ਜੇ ਸੀਪੀ ਸਾਹਿਬ ਕਿਸੇ ਇਮਾਨਦਾਰ ਅਫਸਰ ਤੋਂ, ਬਾਹਰਲੇ ਅਫਸਰ ਤੋਂ, ਦੇਖੋ ਸਾਡੇ ਪੁਲਿਸ ਦੇ ਵਿੱਚ ਬਹੁਤ ਇਮਾਨਦਾਰ ਲੋਕ ਨੇ। ਜੇ ਕਿਸੇ ਇਮਾਨਦਾਰ ਲੋਕ ਦੇ ਕੋਲੋਂ ਇਨਕੁਆਇਰੀ ਕਰਾਈ ਜਾਏਗੀ ਜੀ, ਤੇ ਉਹਦੇ ਵਿੱਚ ਜਿਹੜੇ ਰਾਜਨੇਤਾ ਨੇ ਉਹ ਵੀ ਸਾਹਮਣੇ ਆ ਜਾਣਗੇ ਔਰ ਜਿਹੜੇ ਪੁਲਿਸ ਦੇ ਲੋਕ ਨੇ ਉਹ ਵੀ ਸਾਹਮਣੇ ਆ ਜਾਣਗੇ।
ਜੀ।
ਔਰ ਇਹ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ।
ਜੀ।
ਦੇਖੋ
ਕਿ ਜਿਵੇਂ ਤੁਸੀਂ ਦੱਸਿਆ ਕਿ ਜਨਕਪੁਰੀ ਇੱਕ ਵੇਲੇ ਸੀ ਕਿ ਬਹੁਤ ਵੱਡੀ ਵਪਾਰਿਕ ਮੰਡੀ ਸੀ, ਇੱਥੇ ਬਹੁਤ ਸ਼ਹਿਰ ਦੇ ਬੜੇ ਧੰਨਾ ਸੇਠ ਵੀ ਰਹਿੰਦੇ ਸੀ, ਤੇ ਅੱਜ ਹਾਲਾਤ ਇਹ ਹੈ ਕਿ ਇਹ ਬਦਨਾਮ ਗਲੀਆਂ 'ਚ ਸ਼ਾਮਲ ਹੋ ਚੁੱਕਾ ਹੈ। ਇਹਦਾ ਨਾਮ ਅੱਜ ਜਨਕਪੁਰੀ ਦਾ ਨਾਮ ਸਿੱਧੇ ਸਿੱਧੇ ਹੈ ਕਿ ਇਹ ਇੱਕ ਨੈਗੇਟਿਵ ਪ੍ਰੋਫਾਈਲ ਏਰੀਆ ਬਣ ਚੁੱਕਾ ਹੈ।
ਦੇਖੋ, ਮੇਰੀ ਅੱਜ ਦੋ ਬੰਦਿਆਂ ਨਾਲ ਗੱਲ ਹੋਈ ਉਸ ਏਰੀਆ ਦੇ ਵਿੱਚ।
ਜੀ।
ਉਹ ਕਹਿੰਦੇ ਜੀ ਜਿੰਨੇ ਅੱਛੇ ਅੱਛੇ ਲੋਕ ਨੇ, ਜਿਹੜੇ ਇੱਜ਼ਤਦਾਰ ਲੋਕ ਨੇ, ਉਹ ਤੇ ਇੱਥੇ ਰਹਿਣਾ ਪਸੰਦ ਨਹੀਂ ਕਰਦੇ।
ਜੀ। ਜੀ।
ਇੱਥੋਂ ਲੋਕੀ ਆਪਣਾ ਮਕਾਨ ਵੇਚ ਕੇ, ਜਿਹੜਾ ਕੋਈ ਵੇਚ ਸਕਦਾ ਹੈ, ਉਹ ਕਰ ਸਕਦਾ ਹੈ। ਅੱਛੇ ਅੱਛੇ ਲੋਕ ਬਾਹਰ ਚਲੇ ਗਏ ਨੇ। ਇਹਨਾਂ ਲੋਕਾਂ ਨੇ, ਜਿਹੜੇ ਕੋਈ ਚਿੱਟਾ ਵੇਚਣ ਵਾਲੇ ਲੋਕ ਨੇ ਜਾਂ ਜੂਆ ਖੇਡਣ ਵਾਲੇ ਲੋਕ ਨੇ, ਇਸ ਏਰੀਏ ਇੰਨਾ ਕੁ ਬਦਨਾਮ ਕਰਤਾ ਹੈ। ਲੋਕੀ ਕਹਿੰਦੇ ਨੇ ਸਾਡਾ ਰਿਸ਼ਤਾ ਜਦੋਂ ਅਸੀਂ ਕਰਨਾ ਹੁੰਦਾ ਹੈ ਤਾਂ ਜਦੋਂ ਜਨਕਪੁਰੀ ਦਾ ਨਾਂ ਲੈਂਦੇ ਆ ਤੇ ਉਹ ਐਸੇ ਕੁਝ ਜੁਆਰੀਆਂ ਦਾ, ਐਸੇ ਕੁਝ ਸੱਟੇਬਾਜ਼ਾਂ ਦਾ ਨਾਂ ਲੈ ਦਿੰਦੇ ਨੇ, ਜਿਹੜਾ ਕਿ ਸਾਨੂੰ ਸ਼ਰਮ ਆਉਂਦੀ ਹੈ ਵੀ ਸਾਡੀ ਜਿਹੜੀ ਜਨਕਪੁਰੀ ਦਾ ਐਡੀ ਵੱਡੀ ਮੰਡੀ ਸੀ, ਇੰਨਾ ਵੱਡਾ ਜੇ ਬਿਜ਼ਨਸ ਸੀ, ਵਪਾਰ ਸੀ ਇੰਨਾ ਵੱਡਾ, ਔਰ ਅੱਜ ਵਪਾਰ ਖਤਮ ਹੋ ਕੇ ਇਹ ਜੂਏ ਦਾ ਅੱਡਾ ਬਣ ਚੁੱਕਾ ਹੈ।
ਜੀ। ਮਤਲਬ ਉਹਨਾਂ ਨੂੰ ਜੀ। ਜੀ। ਜੀ।
ਉਹ ਲੋਕ ਇਸ ਗੱਲ ਤੇ ਜਿਹੜੇ ਏਰੀਆ ਦੇ ਲੋਕ ਨੇ ਉਹ ਸ਼ਰਮਿੰਦਾ ਹੋ ਰਹੇ ਨੇ।
ਜੀ।
ਤੇ ਮੈਂ ਤੇ ਦੇਖੋ ਬੇਨਤੀ ਕਰ ਸਕਦਾ।
ਦੇਬੀ ਜੀ, ਤੁਹਾਡੇ ਜਿਹੜੇ ਹਲਕਾ ਵਿਧਾਇਕ ਹੈ ਅੱਜ ਦੇ ਟਾਈਮ ਅਸ਼ੋਕ ਪਰਾਸ਼ਰ ਪੱਪੀ ਜੀ, ਉਹਨਾਂ ਨਾਲ ਵੀ ਬੜੇ ਨਜ਼ਦੀਕੀ ਸੰਬੰਧ ਰਹੇ ਹੈ ਕਿਸੇ ਵੇਲੇ, ਠੀਕ ਹੈ, ਇੱਕ ਪਾਰਟੀਆਂ ਦਾ ਵਿਚਾਰਕ ਮਤਭੇਦ ਹੋ ਸਕਦਾ ਹੈ। ਕੀ ਕਦੀ ਤੁਸੀਂ ਉਹਨਾਂ ਦੇ ਵੀ ਨੋਟਿਸ ਲਿਆਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਦੇਖੋ ਵਿਚਾਰਕ ਲੜਾਈ ਆਪਣੀ ਜਗ੍ਹਾ, ਪਰ ਕਿਤੇ ਨਾ ਕਿਤੇ ਦੇਸ਼ ਬਰਬਾਦ ਹੋ ਰਿਹਾ, ਅਸੀਂ ਸ਼ਹਿਰ ਦੇ ਆਮ ਜਨਤਾ ਲੁੱਟੀ ਜਾ ਰਹੀ ਹੈ, ਕੁਝ ਚੰਦ ਲੋਕ ਆਪਣੇ ਮਤਲਬ ਲਈ, ਬਦਨਾਮੀ ਤਾਂ ਦੋਨੋਂ ਪਾਸੇ ਹੈ, ਸੱਤਾਧਾਰੀ ਲਈ ਵੀ ਹੈ ਤੇ ਵਿਪਕਸ਼ ਲਈ ਵੀ ਹੈ, ਕੀ ਕਦੀ ਕੋਸ਼ਿਸ਼ ਕੀਤੀ?
ਦੇਖੋ, ਆਮ ਆਦਮੀ ਪਾਰਟੀ ਦੇ ਐਮਐਲਏ ਪੱਪੀ ਜੀ,
ਜੀ।
ਉਹਨਾਂ ਨੂੰ ਵੀ ਪਤਾ ਇਸ ਗੱਲ ਦਾ, ਵੀ ਜੋ ਇੱਥੇ ਕੰਮ ਹੁੰਦਾ ਹੈ।
ਓਕੇ। ਜੀ।
ਮੈਂ ਤੇ ਦੇਖੋ ਸਾਡੇ ਉਹ ਐਮਐਲਏ ਨੇ, ਸਾਡੇ ਏਰੀਆ ਦੇ ਐਮਐਲਏ ਨੇ ਔਰ ਮੇਰੇ ਵੀ ਐਮਐਲਏ ਨੇ। ਮੈਂ ਉਹਨਾਂ ਨੂੰ ਤੁਹਾਡੇ ਮਾਧਿਅਮ ਦੇ ਨਾਲ ਦੱਸਣਾ ਚਾਹੁੰਦਾ, ਦੱਸਣਾ ਕੀ ਚਾਹੁੰਦਾ, ਆਲਰੇਡੀ ਉਹਨਾਂ ਨੂੰ ਹਰ ਚੀਜ਼ ਦਾ ਪਤਾ ਹੈ।
ਜੀ।
ਇਹ ਜੇ ਕਲੰਕ ਖਤਮ ਕਰਨਾ ਹੈ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪਏਗਾ।
ਜੀ। ਜੀ।
ਔਰ ਮੈਂ ਪੱਪੀ ਜੀ ਦੇ ਨਾਲ, ਦੇਖੋ ਉਹ ਸਰਕਾਰ ਚ ਨੇ, ਐਮਐਲਏ ਨੇ, ਪੁਲਿਸ ਵੀ ਉਹਨਾਂ ਦੀ ਹੈ।
ਜੀ।
ਇਸ ਕੰਮ ਦੇ ਵਿੱਚ ਪੱਪੀ ਜੀ ਨੂੰ ਵੀ ਪਤਾ ਜ਼ਰੂਰ ਚੱਲਿਆ ਹੋਗਾ, ਕਿਉਂਕਿ ਪੇਪਰ ਉਹ ਪੜ੍ਹਦੇ ਨੇ ਔਰ ਉਹ ਇਸ ਚੀਜ਼ ਦਾ ਉਹ ਵੀ ਬੁਰਾ ਮਨਾਉਣਗੇ ਕਿ ਮੇਰੇ ਏਰੀਆ ਦੇ ਵਿੱਚ ਲੁੱਟ ਖਸੁੱਟ ਹੋ ਰਹੀ ਹੈ ਤੇ ਮੈਂ ਨਹੀਂ ਹੋਣ ਦਿਆਂਗਾ।
ਜੀ।
ਤੇ ਮੈਂ ਤੇ ਪੱਪੀ ਜੀ ਨੂੰ ਇਹ ਗੱਲ ਕਵਾਂਗਾ, ਆਓ ਅਸੀਂ ਸਾਰੇ ਇਕੱਠੇ ਹੋ ਕੇ ਇਹ ਜਿਹੜਾ ਜਨਕਪੁਰੀ ਦੇ ਉੱਪਰ ਜੂਏ ਦਾ ਕਲੰਕ ਲੱਗਾ ਹੋਇਆ ਹੈ, ਇਹਨੂੰ ਸਮਾਪਤ ਕਰੀਏ।
ਜੀ। ਜੀ।
ਔਰ ਮੈਨੂੰ ਉਮੀਦ ਹੈ ਪੱਪੀ ਜੀ ਵੀ ਇਸ ਚੀਜ਼ ਦੇ ਨਾਲ ਮੇਰੇ ਨਾਲ ਐਗਰੀ ਹੋਣਗੇ ਔਰ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਲੋਕਾਂ ਦੇ ਨਾਲ ਲੁੱਟ ਖਸੁੱਟ ਹੋ ਰਹੀ ਹੈ, ਅਸੀਂ ਉਹਨੂੰ ਬੰਦ ਕਰਾਵਾਂਗੇ।
ਜੀ। ਕਿਹਾ ਜਾ ਰਿਹਾ ਕਿ ਕੁਝ ਤੁਹਾਡੀ ਟੀਮ ਦੇ ਵੀ ਬੜੇ ਸਾਰੇ ਲੋਕ ਹੈਗੇ ਆ, ਉਹ ਇਹੋ ਜਿਹੇ ਕੰਮਾਂ 'ਚ ਇਨਵੋਲਵ ਹੈ, ਖਾਸ ਕਰਕੇ ਉਹਨਾਂ ਨੂੰ ਤਾਂ ਟਿਕਟਾਂ ਵੀ ਤੁਸੀਂ ਦਵਾਈਆਂ ਸੀਗੀਆਂ ਔਰ ਕਿਤੇ ਨਾ ਕਿਤੇ ਸ਼ਾਇਦ ਇਹ ਏਰੀਆ ਵੀ ਉਹਨਾਂ ਦੇ ਏਰੀਏ 'ਚ ਹੀ ਆਉਂਦਾ ਹੈ, ਜਿਹੜੇ ਕਾਉਂਸਲਰ ਹੈਗੇ ਆ ਜਾਂ ਇਹ ਸ਼ਾਇਦ ਦੂਸਰੇ ਆਮ ਆਦਮੀ ਪਾਰਟੀ ਦੇ ਕਾਉਂਸਲਰ ਜਾਂਦੇ।
ਦੇਖੋ, ਭਾਰਤੀ ਜਨਤਾ ਪਾਰਟੀ ਦਾ ਕੋਈ ਵਰਕਰ ਐਸਾ ਕੰਮ ਨਹੀਂ ਕਰਦਾ।
ਦਿਲ ਤੇ ਹੱਥ ਰੱਖ ਕੇ
ਭਾਰਤੀ ਜਨਤਾ ਪਾਰਟੀ ਦਾ ਕੋਈ ਵੀ ਵਰਕਰ ਐਸੇ ਜਿਹੇ ਕੰਮ ਨੂੰ ਸ਼ਹਿ ਨਹੀਂ ਦਿੰਦਾ। ਮੈਂ ਕਹਿੰਦਾ ਜੇ ਕੋਈ ਐਸੇ ਕੰਮ ਨੂੰ ਸ਼ਹਿ ਦਿੰਦਾ ਹੈ ਤੇ ਚਾਹੇ ਉਹ ਭਾਰਤੀ ਜਨਤਾ ਪਾਰਟੀ ਦਾ ਵਰਕਰ ਹੋਵੇ, ਚਾਹੇ ਆਮ ਆਦਮੀ ਪਾਰਟੀ ਦਾ ਵਰਕਰ ਹੋਵੇ, ਚਾਹੇ ਕਾਂਗਰਸ ਦਾ ਵਰਕਰ ਹੋਵੇ, ਬਖਸ਼ਿਆ ਨਹੀਂ ਜਾਣਾ ਚਾਹੀਦਾ। ਉਹਨੂੰ ਵੀ ਸਜ਼ਾ ਜਿਹੜੀ ਸਖਤ ਤੋਂ ਸਖਤ ਦਿੱਤੀ ਜਾਣੀ ਚਾਹੀਦੀ ਹੈ। ਮੈਂ ਇਹਦੇ ਚ BJP ਨੂੰ ਜਾਂ ਕਾਂਗਰਸ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਕੋਈ ਗੁਨਾਹਗਾਰ ਨਹੀਂ ਮੰਨਦਾ। ਇਹਦੇ ਚ ਜੇ ਗੁਨਾਹਗਾਰ ਨੇ ਤੇ ਜਿਹੜੇ ਮੌਕੇ ਦੇ ਅਫਸਰ ਨੇ, ਜਿਹੜੇ ਇਹਨਾਂ ਕੋਲ ਕੰਮ ਕਰਾਉਂਦੇ ਨੇ। ਅੱਜ ਦੇਖੋ, ਪੁਲਿਸ ਚਾਹਵੇ ਵੀ ਇੱਥੇ ਜੂਆ ਨਹੀਂ ਹੋਣਾ ਤੇ ਕਿੱਦਾਂ ਹੋ ਜਾਏਗਾ? ਨਹੀਂ ਹੋ ਸਕਦਾ। ਅੱਜ ਪੰਜਾਬ ਸਰਕਾਰ ਕੁਛ ਚਾਹਵੇ ਕਿ ਇੱਥੇ ਗਲਤ ਕੰਮ ਹੋ ਰਿਹਾ ਹੈ, ਅੱਜ ਦੇਖੋ ਨਸ਼ੇ ਦੇ ਬਰਖਲਾਫ ਅੱਜ ਭਗਵੰਤ ਮਾਨ ਜੀ ਨੇ ਮਤਲਬ ਰੇਡਾਂ ਮਾਰ ਰਹੇ ਨੇ।
ਨਸ਼ਿਆਂ ਦੇ ਖਿਲਾਫ ਹੁਣ ਬਿਲਕੁਲ ਠੀਕ ਹੈ।
ਮੈਂ ਇਹਦੇ ਚ ਵੀ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ ਜਿਸ ਤਰੀਕੇ ਦੇ ਨਾਲ ਇਹਨੂੰ ਹਾਈਲਾਈਟ ਕਰ ਰਹੇ ਨੇ, ਉਸ ਤਰੀਕੇ ਦੇ ਨਾਲ ਕਾਰਵਾਈ ਨਹੀਂ ਹੋ ਰਹੀ। ਅੱਛਾ। ਅੱਜ ਵੀ ਉਹ ਲੋਕ ਪਕੜੇ ਜਾ ਰਹੇ ਨੇ, ਉਹਨਾਂ ਲੋਕਾਂ ਦੇ ਮਕਾਨ ਢਾਏ ਜਾ ਰਹੇ ਨੇ ਜਿਨ੍ਹਾਂ ਨੇ ਥੋੜਾ ਥੋੜਾ ਜਿਨ੍ਹਾਂ ਦੇ ਕੋਲੋਂ ਕੋਈ ਚਿੱਟਾ ਪਕੜਿਆ ਗਿਆ। ਪਰ ਮੈਂ ਕਹਿੰਦਾ ਜਿਹੜੇ ਲੋਕਾਂ ਨੇ ਬਾਹਰੋਂ ਲਿਆ ਕੇ ਮੋਟੇ ਜਿਹੜੇ ਮਗਰਮੱਛ ਨੇ, ਉਹਨਾਂ ਨੂੰ ਕਿਉਂ ਨਹੀਂ ਪਕੜਿਆ ਜਾ ਰਿਹਾ? ਗਰੀਬ ਆਦਮੀ ਤੇ ਕਾਰਵਾਈ ਜਿਹੜੀ ਹੈ ਉਹ ਬਹੁਤ ਜਲਦੀ ਹੋ ਜਾਂਦੀ ਹੈ। ਜਿਹੜਾ ਕੋਈ ਵੱਡਾ ਕੋਈ ਮਗਰਮੱਛ ਹੈਗਾ ਹੈ, ਜਿਸ ਦਿਨ ਉਹਦੇ ਤੇ ਕਾਰਵਾਈ ਹੋਏਗੀ ਤੇ ਪੰਜਾਬ ਉਸ ਦਿਨ ਠੀਕ ਹੋ ਜਾਏਗਾ, ਪੰਜਾਬ ਖੁਸ਼ਹਾਲ ਵੀ ਹੋ ਜਾਏਗਾ, ਪੰਜਾਬ ਉਸ ਦਿਨ ਨਸ਼ੇ ਤੋਂ ਮੁਕਤ ਵੀ ਹੋ ਜਾਏਗਾ। ਇਹ ਛੋਟੇ ਛੋਟੇ ਜਿਹੜੇ ਲੋਕ ਨੇ, ਉਹਨਾਂ ਨੂੰ ਪਕੜ ਕੇ ਉਹਨਾਂ ਦੇ ਮਕਾਨ ਢਾਹ ਕੇ ਜਿਹੜਾ ਡਰਾਮਾ ਹੋ ਰਿਹਾ ਹੈ।
ਤੁਸੀਂ ਇਹ ਕਿੱਦਾਂ ਕਹਿ ਸਕਦੇ ਹੋ? ਮਗਰਮੱਛਾਂ ਦਾ ਪਤਾ ਕਿ ਉਹਨਾਂ ਤੇ ਕਾਰਵਾਈ ਨਹੀਂ ਹੋ ਰਹੀ।
ਡਰਾਮਾ ਜਿਹੜਾ ਇਹ ਕਰ ਰਹੀ ਹੈ ਸਰਕਾਰ, ਇਹ ਡਰਾਮਾ ਨਹੀਂ ਕਰਨਾ ਚਾਹੀਦਾ। ਇਹਨਾਂ ਨੂੰ ਵੱਡੇ ਮਗਰਮੱਛਾਂ ਨੂੰ ਪਕੜਨਾ ਚਾਹੀਦਾ ਹੈ। ਵੱਡੇ ਮਗਰਮੱਛਾਂ ਨੂੰ ਪੁਲਿਸ ਜਾਣਦੀ ਹੈ।
ਜੀ, ਤੁਸੀਂ ਵੀ ਜਾਣਦੇ ਹੋਵੋਗੇ ਫਿਰ।
ਪੁਲਿਸ ਜਿਹੜੀ ਹੈ, ਉਹ ਕਿਹਨੂੰ ਨਹੀਂ ਜਾਣਦੀ? ਉਹ ਹਰ ਬੰਦੇ ਨੂੰ ਜਾਣਦੀ ਹੈ ਜਿਹੜਾ ਕੋਈ ਮਾੜਾ ਕਰਮ ਕਰਦਾ ਹੈ। ਔਰ ਜਿਹੜੇ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਗੁਨਾਹਗਾਰ ਹੈਗੇ ਨੇ ਤੇ ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ।
ਜੀ, ਠੀਕ ਹੈ sir, thank you sir. ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਗੁਰਦੇਵ ਸ਼ਰਮਾ ਦੇਬੀ ਜੀ, ਜਿਨ੍ਹਾਂ ਨੇ ਬੜੇ ਸਿੱਧੇ ਤੌਰ ਤੇ ਜਨਕਪੁਰੀ ਵਾਲੇ ਮਾਮਲੇ 'ਚ ਹੋਰ ਵੱਡੇ ਖੁਲਾਸੇ ਕਰ ਦਿੱਤੇ ਨੇ। ਉਹਨਾਂ ਨੇ ਸਰੇਆਮ ਇਹ ਚੀਜ਼ ਨੂੰ ਮੰਨਿਆ ਹੈ ਕਿ ਲਗਭਗ 10 ਸਾਲ ਤਾਂ ਉਹਨਾਂ ਨੂੰ ਵੀ ਇਸ ਗੱਲ ਦੇ ਜਾਣਦੇ ਦੇਖਦੇ ਹੋ ਗਏ ਨੇ ਕਿ ਜਨਕਪੁਰੀ ਇਲਾਕੇ 'ਚ ਜਿਹੜੀ ਕਿ ਕਦੀ ਵਪਾਰਿਕ ਮੰਡੀ ਹੁੰਦੀ ਸੀ, ਕਿ ਉੱਥੇ ਕਿੱਦਾਂ ਆਮ ਜਨਤਾ ਨੂੰ ਲੁੱਟਿਆ ਜਾ ਰਿਹਾ ਹੈ, ਜੂਏ ਜਿਹਨਾਂ ਕਿ ਦਾਣਾ ਖਿਲਾਇਆ ਜਾ ਰਿਹਾ ਹੈ, ਔਰ ਇੱਕ ਪੰਨਾ ਜੂਲਰ ਨਹੀਂ ਬਲਕਿ ਬਹੁਤ ਸਾਰੇ ਪੰਨਾ ਜੂਲਰ ਵਰਗੇ ਹੋਰ ਵੀ ਦੁਕਾਨਦਾਰ ਹੈ ਜਿਹਦੀ ਬਾਹਰੋਂ ਕਹਿਣ ਨੂੰ ਦੁਕਾਨ ਕੁਝ ਹੋਰ ਹੈ ਔਰ ਅੰਦਰ ਦਾਣਾ ਖਿਲਾਇਆ ਜਾ ਰਿਹਾ ਹੈ। ਸੋ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਰਿਕੁਐਸਟ ਕੀਤੀ ਹੈ, ਮੌਕੇ ਦੇ ਜਿਹੜੇ ਹੁਕਮਰਾਨ ਹੈਗੇ ਆ, ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਉਹਨਾਂ ਦਾ ਵੀ ਧਿਆਨ ਲਗਾਇਆ ਤੇ ਖੁਦ ਵੀ ਇਸ ਚੀਜ਼ ਦਾ ਵਾਅਦਾ ਕੀਤਾ, ਵਚਨ ਦਿੱਤਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਵਾਪਸ ਜਿਹੜੀ ਹੈ ਜਨਕਪੁਰੀ ਦੀ ਜਿਹੜੀ ਉਹਦੀ ਸਾਖ ਹੈ ਉਹ ਵਾਪਸ ਲੌਟਾਈ ਜਾ ਸਕੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।